ਗੱਲ ਇਹ ਆ ਵੀ ਜਾਂ ਤਾਂ ਅਸੀਂ ਐਂਟੀ ਨੈਸ਼ਨਲ ਐਕਟੀਵਿਟੀ ਕਰਦੇ ਹੋਈਏ ਕੋਈ, ਜਾਂ ਅਸੀਂ ਕੋਈ ਵਾਇਲੇਸ਼ਨ ਕਰਦੇ ਹੋਈਏ, ਫੇਰ ਤਾਂ ਠੀਕ ਹੈ ਵੀ ਅਸੀਂ ਗਲਤ ਹਾਂ। ਜਦੋਂ ਅਸੀਂ ਕੋਈ ਐਂਟੀ ਨੈਸ਼ਨਲ ਐਕਟੀਵਿਟੀ ਨਹੀਂ ਕਰ ਰਹੇ, ਕੋਈ ਵਾਇਲੇਸ਼ਨ ਨਹੀਂ ਕਰ ਰਹੇ, ਅਸੀਂ ਲਾਅ ਅਬਾਈਡਿੰਗ ਸਿਟੀਜ਼ਨ ਹੈ ਜੀ। ਤੁਸੀਂ ਰੋਕਿਆ, ਅਸੀਂ ਖੜੇ ਹਾਂ, ਠੀਕ ਹੈ ਨਾ ਜੀ ਗੱਲ? ਐਦਾਂ ਨਹੀਂ, ਸਾਡੇ ਵੀ ਹਿਊਮਨ ਰਾਈਟਸ ਨੇ। ਚੈਕਿੰਗ ਕਰ ਲਓ, ਚੈਕਿੰਗ ਕਰੋ, ਸਾਡੀ ਕੋਈ ਗੱਲ ਨਹੀਂ ਹੈ। ਹਾਂ, ਤੁਹਾਨੂੰ ਕੋਈ ਵੀ ਕੁਝ ਵੀ ਚੈੱਕ ਕਰਨਾ ਕਰੋ। ਹਾਂਜੀ, ਕਰ ਲਓ ਜੀ, ਕਰ ਲਓ।
ਭਾਜੀ, ਲਗਾਤਾਰ ਅੜਚਣ ਆ ਰਹੀ ਨੇ, ਕਿਵੇਂ ਦੇਖ ਰਹੇ ਹੋ?
ਇਹ ਧੱਕੇਸ਼ਾਹੀ ਹੈ, ਇਹ ਧੱਕੇਸ਼ਾਹੀ ਹੈ, ਇਹ ਹਿਊਮਨ ਰਾਈਟਸ ਦੀ ਸਿੱਧੀ ਸਿੱਧੀ ਵਾਇਲੇਸ਼ਨ ਹੈ, ਇਹ ਸਿੱਧੀ ਸਿੱਧੀ ਵਾਇਲੇਸ਼ਨ ਹੈ। ਇਹ ਵਿੱਦਿਅਕ ਅਦਾਰਾ ਹੈ, ਇਹ ਵਿੱਦਿਅਕ ਅਦਾਰਾ ਹੈ, ਇਹ ਇਸ ਚੀਜ਼ਾਂ ਵਾਸਤੇ ਨਹੀਂ ਹੈ ਜੋ ਇਹ ਕਰ ਰਹੇ ਨੇ। ਐਦਾਂ ਨਹੀਂ। ਜਿੰਨੇ ਡੀਐਸਪੀ ਸਾਹਿਬ, ਜਿੰਨੇ ਕਿ ਸਿਟੀਜ਼ਨ ਤੁਸੀਂ ਹੋ ਇਸ ਕੰਟਰੀ ਦੇ, ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਆਹ ਪੁਲਿਸ ਵਾਲੇ ਜਿੰਨੇ ਵੀ ਨੇ, ਜਿੰਨੇ ਕਿ ਇਸ ਦੇਸ਼ ਦੇ ਤੁਸੀਂ ਸਿਟੀਜ਼ਨ ਹੈ, ਅਸੀਂ ਵੀ ਉਨੇ ਸਿਟੀਜ਼ਨ ਹੈ। ਆਧਾਰ ਕਾਰਡ ਨੰਬਰ ਤੁਹਾਡਾ, ਆਧਾਰ ਕਾਰਡ ਨੰਬਰ ਸਾਡਾ, ਸਾਡੇ ਵੀ ਰਾਈਟਸ ਨੇ।
ਭਾਜੀ, Punjab ਦੀ ਯੂਨੀਵਰਸਿਟੀ ਕਿਹਾ ਜਾਂਦਾ ਇਹਨੂੰ।
ਹਾਂਜੀ।
ਪੰਜਾਬੀਆਂ ਨੂੰ ਇੱਥੇ ਆਉਣ ਤੋਂ ਰੋਕਿਆ ਜਾ ਰਿਹਾ।
ਕਬਜ਼ਾ ਕਰਨ ਨੂੰ ਫਿਰਦੇ ਨੇ, ਕਬਜ਼ਾ ਕਰਨ ਨੂੰ ਫਿਰਦੇ ਨੇ ਯੂਨੀਵਰਸਿਟੀ ਤੇ, ਹੋਰ ਕੁਝ ਨਹੀਂ ਕਰਨ ਨੂੰ ਫਿਰਦੇ ਹੈਗੇ। ਵਿੱਦਿਅਕ ਢਾਂਚੇ ਨੂੰ ਤਹਿਸ ਨਹਿਸ ਕਰਨ ਨੂੰ ਫਿਰਦੇ ਨੇ। ਅਸੀਂ ਨਹੀਂ ਹੋਣ ਦੇਣਾ।
ਭਾਜੀ, ਹਰ ਵਾਰੀ ਧੱਕਾ Punjab ਨਾਲ ਹੀ ਕਿਉਂ ਹੁੰਦਾ ਹੈ?
ਇਹਨਾਂ ਦੇ ਅੰਦਰ ਨਾ ਕੁਝ ਅਜਬ ਕਿਸਮ ਦੀ ਇੱਕ ਸਾਈਕੀ ਹੈ ਕੋਈ, ਕੁਝ ਕੁਝ ਸਾਲਾਂ ਬਾਅਦ ਚੜ੍ਹ ਚੜ੍ਹ ਕੇ ਆਉਂਦੇ ਨੇ ਬਾਰ-ਬਾਰ, ਪਰ ਇਹਦਾ ਹੋਣ ਨਹੀਂ ਦੇਣਾ ਜੀ।
ਕਰੰਟ ਚੈੱਕ ਕਰਦੇ ਆ ਇਹ।
ਅਸੀਂ ਤਾਂ ਉਹ ਹੈ ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਆਜ਼ਾਦ ਕਰਾਇਆ, ਤੇ ਕੋਈ ਸਾਨੂੰ ਗੁਲਾਮ ਕਰ ਲੂਗਾ, ਇਹ ਕਿਹੜੀ ਕਿਤਾਬ 'ਚ ਲਿਖਿਆ? ਹੁਣ ਦੇ ਦਾਂਗੇ? ਇੱਦਾਂ ਨਹੀਂ ਹੋਊਗਾ। ਇਹ ਗਲਤ ਆ, ਜਿਹੜੀ ਚੀਜ਼ ਗਲਤ ਆ। ਅਸੀਂ ਕੋਈ ਐਂਟੀ ਨੈਸ਼ਨਲ ਐਕਟੀਵਿਟੀ ਦੇਖੀ ਤੁਸੀਂ ਸਾਡੀ? ਕੋਈ ਵਾਇਲੇਸ਼ਨ ਦੇਖੀ? ਸਰ ਤੋਂ ਬਿਨਾਂ ਗੱਲ ਨਹੀਂ ਕਰਦੇ, ਕੋਈ ਗਲਤ ਨਹੀਂ ਕਰਦੇ। ਮੇਰਾ ਬੇਟਾ ਅੰਦਰ ਬੈਠਾ ਜੀ, ਮੇਰਾ ਬੇਟਾ ਇੱਥੇ ਦਾ student ਹੈ, ਮੈਂ ਓਲਡ student ਹਾਂ ਇੱਥੇ ਦਾ, ਠੀਕ ਹੈ ਜੀ। ਸਾਡੀ ਤੀਜੀ ਚੌਥੀ ਜਨਰੇਸ਼ਨ ਹੈ ਇਸ ਯੂਨੀਵਰਸਿਟੀ ਦੇ ਵਿੱਚ। ਅਸੀਂ ਆਪਣੇ ਬੱਚਿਆਂ ਦੀ ਪ੍ਰੋਟੈਕਸ਼ਨ ਵਾਸਤੇ ਆਏ ਹਾਂ, ਠੀਕ ਹੈ। ਮੇਰਾ ਨੈਫਿਊ ਇੱਥੇ ਪੜ੍ਹਦਾ, ਮੇਰਾ ਭਤੀਜਾ ਇੱਥੇ ਪੜ੍ਹਦਾ, ਅਸੀਂ ਤਾਂ ਉਹਨਾਂ ਵਾਸਤੇ ਆਏ ਹਾਂ।
ਭਾਜੀ, ਉਰੇ ਉਹ ਵੀ ਨੌਜਵਾਨ ਆਉਂਦੇ ਜਾਂਦੇ ਰਹਿੰਦੇ ਨੇ, ਗੋਲੀਆਂ ਦੀ ਘਟਨਾਵਾਂ ਵੀ ਹੁੰਦੀਆਂ, ਲੜਾਈਆਂ ਦੀ ਘਟਨਾਵਾਂ ਵੀ ਹੁੰਦੀਆਂ, ਉਦੋਂ ਤਾਂ ਕੋਈ ਚੈਕਿੰਗ ਕੀਤੀ ਨਹੀਂ ਜਾਂਦੀ। ਅੱਜ ਜਦੋਂ 10 ਤਰੀਕ ਦੇ ਮੋਰਚੇ ਵੱਲੋਂ ਕੋਲ ਦਿੱਤੀ ਗਈ ਸੀ, ਉੱਥੇ ਆਉਣ ਵਾਲੇ ਲੋਕਾਂ ਨੂੰ ਕਿਉਂ ਰੋਕਿਆ ਜਾ ਰਿਹਾ ਫਿਰ ਵੀ ਅੱਜ ਹੀ ਚੈਕਿੰਗ ਇਹਨਾਂ ਨੂੰ ਯਾਦ ਆਈ?
ਉਹ ਰੋਕਿਆ ਜਾ ਰਿਹਾ ਵੀ ਇਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜੀ ਲੋਕਾਂ ਨੇ। ਲੋਕ ਜਨਸ਼ਕਤੀ ਇਕੱਠੀ ਹੋ ਗਈ, ਉਹਨਾਂ ਨੇ ਇਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਿਹੜੇ ਇਸ ਵਿੱਦਿਅਕ ਢਾਂਚੇ ਨੂੰ ਤਹਿਸ ਨਹਿਸ ਕਰਨ ਵਾਸਤੇ। ਤੇ ਹੁਣ ਉਹ ਬੁਖਲਾਏ ਵੇ ਆ। ਆ ਬੁਖਲਾਹਟ ਹੈ ਜੀ। ਆ ਦੇਖੋ ਉਰੇ ਡਾਂਗਾ ਦੇਖੋ ਕਿੱਡੀ ਕਿੱਡੀ, ਆ ਦੇਖੋ, ਆ ਦੇਖੋ, ਆ ਡਾਂਗ ਆ। ਇਹ ਤੁਹਾਨੂੰ ਲੱਗਦਾ ਇਹ ਵਿੱਦਿਅਕ ਅਦਾਰੇ ਦੀ ਡਾਂਗ ਹੈ?
ਇਹਨਾਂ ਦੇ ਡਾਂਗਾਂ ਦੀ ਚੈਕਿੰਗ ਫਿਰ?
ਇਹ ਯੂਨੀਵਰਸਿਟੀ ਦੇ ਮੂਹਰੇ ਡਾਂਗ ਹੁੰਦੀ ਹੈ? ਆਹ ਡਾਂਗਾਂ ਨੇ ਸਟੂਡੈਂਟਾਂ ਵਾਸਤੇ ਨੇ ਡਾਂਗਾਂ ਇਹ। ਇਹ ਡਾਂਗਾਂ ਨਾਲ ਕੁੱਟਣਾ ਸਾਨੂੰ, ਐਦਾਂ ਆਵਾਜ਼ ਬੰਦ ਕਰਾਉਣੀ ਆ, ਐਦਾਂ ਆਵਾਜ਼ ਬੰਦ ਹੋਣੀ ਚਾਹੀਦੀ ਹੈ? ਇਹ ਸਾਡਾ ਆਜ਼ਾਦ ਦੇਸ਼, ਆਜ਼ਾਦ ਭਾਰਤ, ਇਹ ਸਾਡੀ ਆਜ਼ਾਦੀ ਆ ਡਾਂਗਾਂ ਦੇ ਨਾਲ।
ਹਾਲਾਂਕਿ ਲੋਕਤਾਂਤਰਿਕ
ਅਸੀਂ ਆਪਣੀ ਜਗ੍ਹਾ 'ਚ ਨਹੀਂ ਜਾ ਸਕਦੇ, ਅਸੀਂ ਆਪਣੇ ਬੱਚਿਆਂ ਤੱਕ ਨਹੀਂ ਜਾ ਸਕਦੇ। ਇਹ ਆਜ਼ਾਦ ਭਾਰਤ ਆ? ਇਹ ਤਾਂ ਗੁਲਾਮ ਭਾਰਤ ਆ। ਇਹ ਯੂਨੀਵਰਸਿਟੀ 1882 ਦੇ ਵਿੱਚ ਬਣੀ ਜੀ, ਅੰਗਰੇਜ਼ਾਂ ਨੇ ਬਣਾਈ, ਇਹਦਾ ਨਾਮ ਰੱਖਿਆ Punjab ਯੂਨੀਵਰਸਿਟੀ।
ਤੇ ਸਾਡੇ ਵਾਲੇ ਉਹਨਾਂ ਨੇ ਸਾਨੂੰ ਸਟਰਕਚਰ ਦਿੱਤਾ, ਅਸੀਂ ਇਹਨੂੰ ਸਾਂਭਿਆ। ਅਸੀਂ ਉਧਰ ਤੋਂ ਆਪਣੇ ਜੀ ਸਾਡੇ ਪਿੱਛੇ ਰਹਿ ਗਏ, ਸਾਡੇ ਗਹਿਣੇ ਗੱਟੇ, ਸਾਡੀਆਂ ਜ਼ਮੀਨਾਂ ਪਿੱਛੇ ਰਹਿ ਗਈਆਂ। ਆ ਯੂਨੀਵਰਸਿਟੀ ਅਸੀਂ ਨਾਲ ਲੈ ਕੇ ਆਏ ਆਪਣੇ ਇੱਥੇ ਤੱਕ। ਇਹ ਸਾਡੀ ਯੂਨੀਵਰਸਿਟੀ ਹੈ, ਇਹ Punjab ਦੇ ਗੱਭੇ ਵਸੀ ਹੋਈ ਯੂਨੀਵਰਸਿਟੀ ਹੈ ਜੀ। ਜਦੋਂ ਹਿਮਾਚਲ ਨਹੀਂ ਸੀ ਬਣਿਆ, ਹਰਿਆਣਾ ਨਹੀਂ ਸੀ ਬਣਿਆ, Punjab ਦੇ ਟੋਟੇ ਨਹੀਂ ਸੀ, ਉਦੋਂ ਇਹ ਯੂਨੀਵਰਸਿਟੀ Punjab ਦੇ ਬਿਲਕੁਲ ਸੈਂਟਰ 'ਚ ਬਣਾਈ ਗਈ ਸੀ। ਇੱਥੇ ਆ ਕੇ ਜਗ੍ਹਾ ਮਿਲੀ, ਪਹਿਲਾਂ ਤਿੰਨ ਹਿੱਸਿਆਂ ਵਿੱਚ, ਫਿਰ ਇੱਥੇ ਆ ਕੇ ਸੰਯੁਕਤ ਰੂਪ ਦੇ ਵਿੱਚ। ਹਰਿਆਣਾ ਤੇ ਹਿਮਾਚਲ ਤਾਂ ਬਾਅਦ 'ਚ ਬਣਿਆ ਨਾ ਜੀ, ਇਹ ਬਿਲਕੁਲ ਗੱਭੇ ਸੀ Punjab ਦੇ। ਇਹ Punjab ਦਾ ਦਿਲ ਆ ਤੇ ਅੱਜ ਸਾਡਾ ਦਿਲ ਕੱਢਣ ਨੂੰ ਫਿਰਦੇ ਨੇ। ਐਦਾਂ ਨਿਕਲ ਦਿੰਦੇ ਹਾਂ ਅਸੀਂ ਦਿਲ? ਐਦਾਂ ਕੱਢ ਲੇਗਾ ਕੋਈ ਸਾਡਾ ਦਿਲ? ਇਹ Punjab ਦਾ ਦਿਲ ਆ, ਇਹ ਨਹੀਂ ਨਿਕਲ। ਇਹ ਸਾਡਾ ਵਿੱਦਿਅਕ ਦਿਲ ਆ, ਸਾਡੀ ਤੀਜੀ ਨੇਤਰ ਆ ਇਹ। ਵਿੱਦਿਆ ਨੂੰ ਤੀਜਾ ਨੇਤਰ ਕਿਹਾ ਜਾਂਦਾ, ਇਹ ਸਾਡਾ ਤੀਜਾ ਨੇਤਰ। ਐਦਾਂ ਥੋੜਾ ਅਸੀਂ ਅੰਨੇ ਹੋ ਜਾਂਗੇ? ਹੁਣ ਕਰਨ ਦੇ ਦਾਂਗੇ ਇਹਨਾਂ ਨੂੰ ਅੰਨੇ? ਇਹਨਾਂ ਨੇ ਸਾਡੀ ਵਿੱਦਿਅਕ ਅੱਖ ਤੇ ਵਾਰ ਕੀਤਾ, ਇਹ ਨਹੀਂ ਚੱਲਣ ਦੇਣਾ ਅਸੀਂ, ਇਹ ਨਹੀਂ ਹੋਏਗਾ ਜੀ।
ਬਿਲਕੁਲ, ਸੋ ਤਸਵੀਰਾਂ ਦੇਖ ਸਕਦੇ ਹੋ ਜੀ, ਪੰਜਾਬੀ ਯੂਨੀਵਰਸਿਟੀ ਦੇ ਫਰੰਟ ਗੇਟ ਦੇ ਉੱਪਰ ਦੇਖ ਸਕਦੇ ਹੋ ਕਿਸ ਤਰ੍ਹਾਂ ਸਥਿਤੀ ਜਿਹੜੀ ਹੈਗੀ ਹੈ ਤਣਾਅਪੂਰਨ ਬਣੀ ਪਈ ਹੈ। ਲਗਾਤਾਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਇੱਥੋਂ ਸਟੂਡੈਂਟਸ ਨੂੰ ਇੱਥੇ ਰੋਕਿਆ ਜਾ ਰਿਹਾ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ ਸਥਿਤੀ ਬੇਹੱਦ ਤਣਾਅਪੂਰਨ ਬਣੀ ਪਈ ਹੈ। ਕੱਲ ਕਾਲ ਦਿੱਤੀ ਗਈ ਸੀ ਵਿਦਿਆਰਥੀਆਂ ਵੱਲੋਂ ਵੱਡੇ ਪੱਧਰ ਤੇ, ਸੋ ਉਸ ਨੂੰ ਲੈ ਕੇ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਜਿਹੜੀ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਹੈ। ਲਗਾਤਾਰ ਜਿਹੜੀ ਸਥਿਤੀ ਜਿਹੜੀ ਹੈਗੀ ਇੱਥੇ ਤਣਾਅਪੂਰਨ ਬਣੀ ਪਈ ਹੈ, ਸਟੂਡੈਂਟਸ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ, ਅਸੀਂ ਗੱਲਬਾਤ ਵੀ ਕੀਤੀ ਹੈ ਕਿਸ ਤਰ੍ਹਾਂ ਜਿਹੜੇ ਹਾਲਾਤ ਨੇ ਇੱਥੇ ਉਹ ਤਣਾਅਪੂਰਨ ਬਣੇ ਹੋਏ ਨੇ। ਸੋ ਪੁਲਿਸ ਪ੍ਰਸ਼ਾਸਨ ਦੀ ਤਸਵੀਰਾਂ ਵੀ ਦੇਖ ਸਕਦੇ ਹੋ, ਕੜੀ ਸੁਰੱਖਿਆ ਦੇ ਨਾਲ ਇੱਥੇ ਤਾਇਨਾਤ ਨੇ। ਕਿਸੇ ਵੀ ਪ੍ਰਕਾਰ ਦੀ ਇੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਉਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੀ ਪੁਖਤਾ ਇੰਤਜ਼ਾਮ ਨੇ। ਤੁਸੀਂ ਦੇਖ ਸਕਦੇ ਹੋ ਲਾਠੀਆਂ ਲੈ ਕੇ ਖੜੇ ਹੋਏ ਨੇ। ਸੋ ਕੱਲ ਸਵੇਰ ਦੀ ਕਾਲ ਦਿੱਤੀ ਗਈ ਸੀ ਪੰਜਾਬੀ ਯੂਨੀਵਰਸਿਟੀ ਬਚਾਓ ਮੋਰਚਾ, ਜਿਸ ਨੂੰ ਲੈ ਕੇ ਹੁਣ ਤੋਂ ਹੀ ਦੇਰ ਰਾਤ ਦੀ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਹੁਣ ਤੋਂ ਹੀ ਜਿਹੜੀ ਹੈਗੀ ਸਥਿਤੀ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਵਿਦਿਆਰਥੀਆਂ ਨੂੰ ਰੋਕਿਆ ਜਾ ਰਿਹਾ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਉਹਨਾਂ ਨੂੰ। ਸੋ ਜਿਸ ਨੂੰ ਲੈ ਕੇ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਸੋ ਲਗਾਤਾਰ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਸੋ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਤੈਨਾਤ ਇੱਥੇ, ਲਗਾਤਾਰ ਲਾਅ ਐਂਡ ਆਰਡਰ ਦੀ ਸਥਿਤੀ ਇੱਥੇ ਮੇਨਟੇਨ ਕਰ ਰਿਹਾ। ਸੋ ਇਸ ਤੋਂ ਪਹਿਲਾਂ ਵੀ ਤਸਵੀਰਾਂ ਵਾਇਰਲ ਹੋਈਆਂ ਨੇ, ਜਿਹੜੇ ਵਿਦਿਆਰਥੀਆਂ ਵੱਲੋਂ ਜਿਹੜਾ ਸਾਊਂਡ ਸਿਸਟਮ ਇੱਥੇ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਨੂੰ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ।
ਜਿਹੜੇ student ਨਹੀਂ,
ਮੀਟਿੰਗ ਹੋਈ ਆ, ਜੇ
ਮੀਟਿੰਗ 'ਚ ਸਿੱਧੀ ਗੱਲ ਇਹ ਕਹੀ ਗਈ ਆ ਵੀ ਠੀਕ ਹੈ, ਜੇ ਤਾਂ ਕੋਈ ਸ਼ਰਾਰਤੀ ਅਨਸਰ ਹੈ ਉਹਨਾਂ ਦੀ ਤਾਂ ਚੈਕਿੰਗ ਕਰੀ ਜਾਊਗੀ, ਠੀਕ ਹੈ, ਉਹਨਾਂ ਦੇ ਤਾਂ ਆਪਾਂ ਵੀ ਹੱਕ 'ਚ ਨਹੀਂ ਹੈਗੇ, ਠੀਕ ਹੈ। ਹੁਣ ਮੈਡਮ ਨਾਲ ਇਹ ਗੱਲ ਹੋਈ ਹੈ ਵੀ ਸਾਰੇ ਬੰਦਿਆਂ ਨੂੰ ਗੇਟ ਕਲੀਅਰ ਕਰਿਆ ਜਾਵੇ, ਠੀਕ ਹੈ, ਵੀ ਕੁਝ ਮੁਲਾਜ਼ਮ ਸਾਡੇ ਹੋਣਗੇ, ਕੁਝ ਮੁੰਡੇ ਤੁਸੀਂ ਲਾ ਦਿਓ ਆਪਦੇ ਵਲੰਟੀਅਰ।
ਠੀਕ ਹੈ, ਕਹਿ ਕੇ ਮੁਨਕਰ ਹੁੰਦੇ ਆ, ਫਿਰ ਅਸੀਂ ਇੱਥੇ ਬੈਠੇ ਆ, ਫਿਰ ਅਸੀਂ ਸਾਰੇ student ਇੱਥੇ ਲੈ ਕੇ ਆਵਾਂਗੇ। ਇੱਕ ਪਾਸੇ ਮੀਟਿੰਗਾਂ ਕਰਨੀਆਂ, ਦੂਜੇ ਪਾਸੇ ਇਹ ਕੰਮ ਕਰਨੇ, ਫਿਰ ਉਹ ਤੇ ਗਲਤ ਹੈਗੀ ਆ।
ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਸ਼ਰਾਰਤੀ ਅਨਸਰ ਵਾਲਾ ਤਾਂ ਸ਼ੋਸ਼ਾ ਹੀ ਆ, ਉਹਦਾ ਫਾਰਮਰ
ਨਹੀਂ, ਹੁਣੇ ਪਤਾ ਲੱਗ ਜੂਗਾ, ਜੇ ਹੁਣੇ ਪਤਾ ਲੱਗ ਜਾਣਾ, 5 ਮਿੰਟ ਆ, ਗੱਲ ਚੱਲ ਰਹੀ ਆ। ਜੇ ਨਹੀਂ ਆਉਣ ਦਿੰਦੇ ਫਿਰ ਇੰਟੈਂਸ਼ਨ ਕਲੀਅਰ ਆ।
ਤੁਸੀਂ ਵੀ ਆਪਦੇ ਲੈਵਲ ਤੇ ਮੋਰਚੇ ਦੀ ਰਾਖੀ ਕਰ ਰਹੇ ਹੋ, ਕੋਈ ਸ਼ਰਾਰਤੀ ਅਨਸਰ ਇਸ ਨੂੰ ਬਦਨਾਮ ਨਾ ਕਰ ਸਕੇ, ਸ਼ਨਾਖਤ ਕਰ ਰਹੇ ਹੋ?
150 ਵਲੰਟੀਅਰ ਅਸੀਂ ਇਸੇ ਕਰਕੇ ਲਾਈ ਹੋਏ ਆ, ਇਸੇ ਗੱਲ ਕਰਨ ਕਰਕੇ ਵੀ ਹਾਂ ਅਸੀਂ ਚੈੱਕ ਸ਼ਰਾਰਤੀ ਅਨਸਰ ਨਾ ਤੇ ਸਾਡੇ ਬੰਦੇ ਸਮੂਥਲੀ ਅੰਦਰ ਆ ਜਾਣ ਵੀ, ਇਸੇ ਲਈ ਸਿਕਿਉਰਿਟੀ ਚ ਲਾਏ। ਅਸੀਂ ਗੱਲ ਕਰਕੇ ਤੁਹਾਨੂੰ ਦੱਸਦੇ ਪੂਰੇ।
ਸਾਊਂਡ ਸਿਸਟਮ ਤੁਹਾਡਾ ਰੋਕਿਆ ਗਿਆ?
ਉਹ ਆ ਗਿਆ ਅੰਦਰ। ਉਹ ਉਹਨਾਂ ਨੇ ਕਿਹਾ ਐਸਐਸਪੀ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸਰਵਿਸ ਆ, ਰੋਟੀ ਤੋਂ ਲੈ ਕੇ ਪਾਣੀ ਤੋਂ ਲੈ ਕੇ ਲੰਗਰ ਤੋਂ ਲੈ ਕੇ ਸਪੀਕਰ, ਕੁਝ ਨਹੀਂ ਰੋਕਿਆ ਜਾਊਗਾ।
ਬਿਲਕੁਲ ਬਿਲਕੁਲ। ਸੋ ਗੱਲਬਾਤ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਵਿਦਿਆਰਥੀਆਂ ਵੱਲੋਂ ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਰਿਆਣਾ Punjab ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਰਿਆਣਾ Punjab ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡੇ ਹੱਕ, ਸਾਡਾ ਹੱਕ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਰਐਸਐਸ ਦਾ ਗੁਲਾਮ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਰਐਸਐਸ ਦਾ ਗੁਲਾਮ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਵਾਜ਼ ਦੋ, ਆਵਾਜ਼ ਦੋ! ਸਾਡਾ ਹੱਕ, ਸਾਡਾ ਹੱਕ! ਇੱਕੀ ਦੁੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ।
ਭਾਜੀ, ਲਗਾਤਾਰ ਮੋਰਚੇ ਡਟੇ ਹੋਏ ਹੋ, ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਰੋਕਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਮੌਕੇ ਦੀ ਸਥਿਤੀ ਨੂੰ?
ਦੇਖੋ, ਪ੍ਰਸ਼ਾਸਨ ਦਾ ਕਾਇਰਤਾਪੂਰਨ ਹਰਕਤ ਹੈ ਇਹ, ਚੰਡੀਗੜ੍ਹ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ। ਅਸੀਂ ਆਪਦੇ ਬੱਚਿਆਂ ਵਾਸਤੇ ਕੰਬਲ ਤੇ ਟੈਂਟ ਲੈ ਕੇ ਜਾ ਰਹੇ ਸੀਗੇ, ਕਿਉਂਕਿ ਰਾਤ ਨੂੰ ਬਹੁਤ ਠੰਡ ਹੈ ਤੇ ਸੰਖਿਆ ਵੱਧ ਗਈ ਹੈ, ਕਿਉਂਕਿ ਲਗਾਤਾਰ ਹਰਿਆਣੇ Punjab ਤੋਂ ਜਿਹੜੀ ਸਪੋਰਟ ਮਿਲ ਰਹੀ ਹੈ। ਇਹ ਫੈਸਲਾ ਇਹਨਾਂ ਨੇ ਕਰਨਾ ਹੈ ਕਿ ਪ੍ਰਸ਼ਾਸਨ ਨੇ ਛੱਡਣਾ, ਅਸੀਂ ਡਟੇ ਰਹਿਣਾ।
ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। Chandigarh Police go back, go back, go back. Chandigarh Police go back, go back, go back. RSS ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। RSS ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Chandigarh Police go back, go back, go back. Chandigarh Police go back, go back, go back. ਮਿੱਠੀ ਧੁਨ ਰਬਾਬ ਦੀ, Punjab ਯੂਨੀਵਰਸਿਟੀ Punjab ਦੀ। ਮਿੱਠੀ ਧੁਨ ਰਬਾਬ ਦੀ, Punjab ਯੂਨੀਵਰਸਿਟੀ Punjab ਦੀ। ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ Punjab ਦਾ।
ਭਾਜੀ, ਲਗਾਤਾਰ ਤੁਸੀਂ ਮੋਰਚੇ 'ਚ ਡਟੇ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਵਿਦਿਆਰਥੀਆਂ ਨੂੰ ਰੋਕਿਆ ਜਾ ਰਿਹਾ?
ਪ੍ਰਸ਼ਾਸਨ ਦਾ ਇਹ ਕਾਇਰਤਾਪੂਰਨ ਹਰਕਤ ਹੈ, ਉਹਨਾਂ ਨੂੰ ਇਸ ਗੱਲ ਤੋਂ ਬਾਜ਼ ਆਉਣਾ ਚਾਹੀਦਾ। ਕੱਲ੍ਹ ਨੂੰ ਉਹਨਾਂ ਦੇ ਬੱਚੇ ਹੀ ਇੱਥੇ ਪੜ੍ਹਦੇ ਨੇ, ਆਮ ਘਰਾਂ ਦੇ ਬੱਚੇ ਹੀ ਇੱਥੇ ਪੜ੍ਹਦੇ ਨੇ, ਜਿਨ੍ਹਾਂ ਦੀ ਸੈਂਟਰਲਾਈਜ਼ ਯੂਨੀਵਰਸਿਟੀ ਕਰਕੇ ਉਹ ਸਾਰੇ ਹੱਕ ਹਕੂਕ ਮਾਰੇ ਜਾ ਰਹੇ ਨੇ। ਤੇ ਅੱਜ ਅਸੀਂ ਆਪਣੇ ਬੱਚਿਆਂ ਦੇ ਵਾਸਤੇ ਕੰਬਲ ਤੇ ਟੈਂਟ ਲੈ ਕੇ ਜਾ ਰਹੇ ਹਾਂ, ਕਿਉਂਕਿ ਸੰਖਿਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਕਿਉਂਕਿ ਕੱਲ੍ਹ ਨੂੰ ਵੱਡੀ ਕਾਲ ਹੈ, ਜਿਹੜੀ ਯੂਨੀਵਰਸਿਟੀ ਦੀ ਆਜ਼ਾਦੀ ਦੀ ਗੱਲ ਹੈ ਉਹ ਹੋ ਰਹੀ ਹੈ, ਕਿਉਂਕਿ ਸੀਨੇਟ ਜਿਹੜੀ ਬਹਾਲ ਕਰਨੀ ਹੈ ਉਹਦੇ ਲਈ ਚੋਣਾਂ ਦੇ ਵਾਸਤੇ ਜਿਹੜੀ ਮੰਗ ਹੈ ਹਜੇ ਜਿਹੜੀ ਵਿਦਿਆਰਥੀ ਜਥੇਬੰਦੀ ਦੀ ਵੱਲੋਂ ਉਹ ਅਧੂਰੀ ਮੰਗ ਜਿਹੜੀ ਹਜੇ ਪੂਰੀ ਕਰਾਉਣ ਵਾਲੀ ਹੈ, ਉਹਦੇ ਵਾਸਤੇ ਕੱਲ੍ਹ ਨੂੰ ਕਾਲ ਦਿੱਤੀ ਗਈ ਹੈ। ਤੇ ਅਸੀਂ ਆਪਦੇ ਬੱਚਿਆਂ ਲਈ ਕੰਬਲ ਤੇ ਟੈਂਟ ਲੈ ਕੇ ਜਾ ਰਹੇ ਸੀਗੇ ਤੇ ਪੁਲਿਸ ਪ੍ਰਸ਼ਾਸਨ ਨੇ ਇੱਥੇ ਰੋਕ ਲਿਆ। ਪੁਲਿਸ ਪ੍ਰਸ਼ਾਸਨ ਪੂਰੇ ਸੈਂਟਰ ਦੇ ਕਹੇ ਤੇ ਗੱਲ ਕਾਰਵਾਈ ਕਰ ਰਹੀ ਹੈ, ਜਿਹੜੀ ਕਿ RSS ਦੀ ਇੱਕ ਗੁਲਾਮ ਪੁਲਿਸ ਬਣ ਚੁੱਕੀ ਹੈ ਤੇ ਉਸੇ ਦਾ ਹੀ ਇਹ ਕਾਰਵਾਈ ਹੋ ਰਹੀ ਹੈ। ਇਹਨਾਂ ਦਾ ਰੋਕਣ ਦਾ ਕੋਈ ਅਧਿਕਾਰ ਨਹੀਂ ਹੈਗਾ। ਜਦੋਂ ਅਸੀਂ ਇਹਨਾਂ ਤੋਂ ਮੰਗਿਆ ਕਿ ਤੁਸੀਂ ਨੋਟੀਫਿਕੇਸ਼ਨ ਦਿਖਾਓ ਕਿ ਤੁਸੀਂ ਕਿਸ ਹੱਕ ਦੇ ਨਾਲ ਰੋਕ ਰਹੇ ਹੋ, ਕਹਿੰਦੇ ਨਹੀਂ, ਤੁਸੀਂ ਆਊਟਸਾਈਡਰ ਅਲਾਉਡ ਨਹੀਂ ਹੈ। ਆਊਟਸਾਈਡਰ ਦੱਸੋ ਕਿਉਂ? ਕਿ ਸਾਡੇ ਬੱਚੇ ਇੱਥੇ ਨੇ, ਸਾਡੀ ਭੈਣਾਂ ਇੱਥੇ ਨੇ, ਸਾਡੇ ਭਰਾ ਇੱਥੇ ਪੜ੍ਹਦੇ ਨੇ, ਅਸੀਂ ਖੁਦ ਇੱਥੋਂ ਪੜ੍ਹਦੇ ਰਹੇ ਹਾਂ। ਇਹ ਗੱਲ ਕੀ ਹੈ? ਮਤਲਬ ਕਿ ਇਹ ਦਿਖਾਣਾ ਕੀ ਚਾਹੁੰਦੇ ਨੇ? ਇਹ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਸਾਡਾ ਇਹ ਡੈਮੋਕ੍ਰੇਸੀ ਹੈ ਕੰਟਰੀ ਦੇ ਵਿੱਚ, ਭਾਰਤ ਦੇ ਵਿੱਚ ਡੈਮੋਕ੍ਰੇਸੀ, ਤੇ ਸਾਡਾ ਰਾਈਟ ਬਣਦਾ ਹੈ ਕਿ ਅਸੀਂ ਜਾ ਕੇ ਅੰਦਰ ਆਪਣੇ ਬੱਚਿਆਂ ਦੀ ਮਦਦ ਕਰੀਏ ਤੇ ਉਹਨਾਂ ਦੇ ਪ੍ਰੋਟੈਸਟ ਦਾ ਹਿੱਸਾ ਵੀ ਬਣੀਏ।
ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਵਿਦਿਆਰਥੀਆਂ ਨੂੰ ਰੋਕਿਆ ਜਾ ਰਿਹਾ ਹੈ, ਇਹ ਵੀ ਕਿਹਾ ਜਾ ਰਿਹਾ ਕਿ ਕੋਈ ਸ਼ਰਾਰਤੀ ਅਨਸਰ ਵੀ ਇਸ ਮੋਰਚੇ ਨੂੰ ਖਰਾਬ ਕਰਨ ਦੀ ਤਾਂਘ 'ਚ ਨੇ?
ਸ਼ਰਾਰਤੀ ਅਨਸਰ ਅੱਜ ਤੱਕ ਦਾ ਇਤਿਹਾਸ ਰਿਹਾ ਹੈ ਕਿ ਸ਼ਰਾਰਤੀ ਅਨਸਰ ਪੁਲਿਸ ਦੇ ਵਿੱਚੋਂ ਹੀ RSS ਦੀਆਂ ਵਰਦੀਆਂ, ਇਹਨਾਂ ਦੀ ਵਰਦੀਆਂ ਪਾ ਕੇ ਬਿਨਾਂ ਤੋਂ ਰੈਗ ਲਾਈਨ ਤੋਂ ਕਿੰਨੇ ਅੰਦੋਲਨਾਂ ਦੇ ਵਿੱਚ ਇਹ ਸਪਸ਼ਟੀਕਰਨ ਆਇਆ, ਹਜ਼ਾਰਾਂ ਰਿਪੋਰਟਾਂ ਇਹੋ ਜਿਹੀਆਂ ਨੇ। ਇਹ ਖੁਦ ਮਾਹੌਲ ਨੂੰ ਖਰਾਬ ਕਰਦੇ ਨੇ, ਮਾਹੌਲ ਨੂੰ ਖਰਾਬ ਕਰਕੇ ਇੱਕ ਨੈਰੇਟਿਵ ਸਿਰਜਣਾ ਚਾਹੁੰਦੇ ਨੇ ਕਿ ਦੇਖੋ ਜੀ student ਤਾਂ ਜੀ ਇੱਥੇ ਇਹੋ ਜਿਹਾ ਮਾਹੌਲ ਖਰਾਬ ਕਰ ਰਹੇ ਸੀਗੇ, ਅਸੀਂ ਆਪ ਦੀ ਪ੍ਰੋਟੈਕਸ਼ਨ ਵਾਸਤੇ ਕਰਦੇ ਨੇ। ਜੇ ਇਹਨਾਂ ਨੂੰ ਇਹ ਗੱਲ ਕਰਨੀ ਸੀਗੀ, ਇਹ ਕੱਲ੍ਹ ਦੀ ਕਾਰਵਾਈ ਕਰਦੇ, ਗੇਟ ਬੰਦ ਕਰ ਦਿੰਦੇ, ਕੋਈ ਅਨਾਉਂਸਮੈਂਟ ਕਰਦੇ। ਹੁਣ ਇਹ ਗੱਲ ਹੈ ਕਿ Punjab ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਚੰਡੀਗੜ੍ਹ ਦੇ ਲੋਕਾਂ ਨੂੰ, ਵਸਨੀਕਾਂ ਨੇ ਇਹ ਸੋਚਣਾ ਕਿ ਅਸੀਂ ਆਪ ਦਾ ਜਿਹੜਾ ਐਜੂਕੇਸ਼ਨ ਅਦਾਰਾ ਉਹ ਬਚਾਉਣਾ ਤੇ ਉਹਦੇ ਵਾਸਤੇ ਵੱਧ ਤੋਂ ਵੱਧ ਅਸੀਂ ਅਪੀਲ ਕਰਦੇ ਹਾਂ ਕਿ ਪਹਿਲਾਂ ਕੱਲ੍ਹ ਦੀ ਅਪੀਲ ਸੀਗੀ ਸਾਡੀ, ਹੁਣ ਇਹਦੀ ਅਪੀਲ ਹੈ ਕਿ ਵੱਧ ਤੋਂ ਵੱਧ ਚੰਡੀਗੜ੍ਹ ਯੂਨੀਵਰਸਿਟੀ ਦੇ ਸਾਰੇ ਗੇਟਾਂ ਦੇ ਉੱਪਰ ਪਹੁੰਚੋ ਤੇ ਆਪ ਦੀ ਆਵਾਜ਼ ਬੁਲੰਦ ਕਰੋ।
ਕਿਉਂਕਿ ਜੇ ਹੁਣ ਨਹੀਂ ਆਏ ਤਾਂ ਫਿਰ ਕੋਈ ਫਾਇਦਾ ਨਹੀਂ।
ਇਹ ਗੱਲ ਸੋਚਣ ਵਾਲੀ ਹੈ ਕਿ ਤੁਸੀਂ ਅੱਜ ਵੀ ਨਹੀਂ ਜਾਗੇ ਤੇ ਕਦੋਂ ਜਾਗੋਗੇ?
ਬਿਲਕੁਲ, ਸੋ ਤਸਵੀਰਾਂ ਦਿਖਾ ਰਹੇ ਹਾਂ ਜੀ ਪੰਜਾਬੀ ਯੂਨੀਵਰਸਿਟੀ ਦੇ ਬਿਲਕੁਲ ਗੇਟ ਦੀਆਂ ਸਾਹਮਣੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਪ੍ਰਸ਼ਾਸਨ ਤੈਨਾਤ ਹੈ ਤੇ ਲਗਾਤਾਰ ਵਿਦਿਆਰਥੀਆਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਕੱਲ ਸਵੇਰ ਦੀ ਕਾਲ ਦਿੱਤੀ ਗਈ ਹੈ, ਸੋ ਉਸ ਤੋਂ ਪਹਿਲਾਂ ਹੀ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਥਿਤੀ ਇੱਥੇ ਤਣਾਅਪੂਰਨ ਬਣੀ ਪਈ ਹੈ। ਲਗਾਤਾਰ ਪੁਲਿਸ ਪ੍ਰਸ਼ਾਸਨ ਇੱਥੇ ਡਟਿਆ ਹੋਇਆ ਹੈ ਤੇ ਲਗਾਤਾਰ ਵਿਦਿਆਰਥੀਆਂ ਨੂੰ ਅੰਦਰ ਜਾਣ ਤੋਂ ਰੋਕਿਆ ਵੀ ਜਾ ਰਿਹਾ ਹੈ।